ਸਮਾਜ ਸੇਵਾ ਨੂੰ ਸਮਰਪਿਤ ਬੁਢਲਾਡਾ ਸ਼ਹਿਰ ਦੀ ਨਾਮਵਰ ਸੰਸਥਾ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਇੱਕ ਸਾਦੇ ਸਮਾਰੋਹ ਦੌਰਾਨ 200 ਦੇ ਕਰੀਬ ਪਰਿਵਾਰਾਂ ਨੂੰ ਸਹਾਇਤਾ ਰਾਸ਼ੀ ਦੇ ਕਾਰਡ ਵੰਡੇ ਗਏ। ਇਸ ਸਮਾਰੋਹ ਦੌਰਾਨ ਵਿਸ਼ੇਸ਼ ਤੌਰ ਤੇ ਪਹੁੰਚੇ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧਰਾਮ, ਐਸਡੀਐਮ ਬੁਢਲਾਡਾ ਗਗਨਦੀਪ ਸਿੰਘ ਨੇ ਕਿਹਾ ਕਿ ਸਮਾਜ ਸੇਵੀ ਸੰਸਥਾ ਦੇ ਸਹਿਯੋਗ ਨਾਲ ਸ਼ਹਿਰ ਦੀਆਂ ਗਰੀਬ ਪਰਿਵਾਰਾਂ ਨੂੰ ਆਪਣੇ ਜ਼ਿੰਦਗੀ ਦੌਰਾਨ ਆਉਣ ਵਾਲੀਆਂ ਲੋੜਾਂ ਨੂੰ ਪੂਰਾ ਕੀਤਾ ਜਾ ਰਿਹਾ ਹੈ। ਇਸ ਮੌਕੇ ਮਾਤਾ ਗੁਜਰੀ ਜੀ ਭਲਾਈ ਕੇਂਦਰ ਦੇ ਮੁੱਖ ਸੇਵਾਦਾਰ ਮਾਸਟਰ ਕੁਲਵੰਤ ਸਿੰਘ ਵੱਲੋਂ ਸੰਸਥਾ ਦੀ ਨਵੀਂ ਬਣ ਰਹੀ ਇਮਾਰਤ ਸਬੰਧੀ ਸ਼ਹਿਰ ਅਤੇ ਦੇਸ਼ ਵਿਦੇਸ਼ ਵਿੱਚ ਬੈਠੇ ਸਮਾਜ ਸੇਵੀਆਂ ਨੂੰ ਯੋਗਦਾਨ ਦੀ ਵੀ ਅਪੀਲ ਕੀਤੀ ਗਈ।
ਬੈਠੀ ਹੈ ਜੀ, ਬੜੀ ਡੈਡੀਕੇਟਡ ਟੀਮ, ਬਹੁਤ ਅੱਛਾ ਕੰਮ ਸਾਡੇ ਇਲਾਕੇ ਦੇ ਵਿੱਚ ਇਹਨਾਂ ਵੱਲੋਂ ਕਰਨਾ। ਦੇਖੋ, ਨਿਰਸਵਾਰਥ ਕੰਮ ਕਰਨਾ ਬਹੁਤ ਔਖਾ ਹੁੰਦਾ। ਜਿੱਥੇ ਕੋਈ ਆਪਾਂ ਵਪਾਰ ਕਰਦੇ ਆ, ਉਹਦੇ ਵਿੱਚ ਜਿੰਦ ਜਾਨ ਲਾ ਦਿੰਦੇ ਆ, ਪਰ ਨਿਰਸਵਾਰਥ ਕੰਮ ਕਰਨਾ ਬਹੁਤ ਔਖਾ ਹੈ। ਤਾਂ ਸੋ ਇਹ ਟੀਮ ਜਿਹੜੀ ਨਿਰਸਵਾਰਥ ਕੰਮ ਕਰ ਰਹੀ ਹੈ, ਸੋ ਆਪਣੇ ਆਪ ਦੇ ਵਿੱਚ ਇਹੀ ਹੈ। ਬਾਕੀ ਜਿਵੇਂ ਗੁਰੂ ਸਾਹਿਬ ਨੇ ਕਿਹਾ ਵੀ ਸੰਤਾ ਏਕ ਕਾਰਜ ਆਪ ਖਲੋਇਆ, ਹਰ ਹੁਕਮ ਕਰਾਵਨ ਆਇਆ ਰਾਮ। ਜਦੋਂ ਕੋਈ ਇਹੋ ਜਿਹਾ ਕੰਮ ਕਰਦੇ ਨਾ, ਪਰਮਾਤਮਾ ਆਪ ਵਿੱਚ ਖਲੋਂਦਾ ਹੈ, ਉਹ ਵੇਖਿਆ ਹੀ ਆਪਾਂ ਨੇ। ਜਿਸ ਤਰ੍ਹਾਂ ਦੇ ਹਰੇਕ ਕੰਮ ਦੇ ਵਿੱਚ ਅੱਜ ਕਿੱਥੋਂ ਚੱਲੇ ਤੇ ਕਿੱਥੇ ਪਹੁੰਚ ਗਏ। ਅੱਜ ਇੱਕ ਇਹ ਨੈਸ਼ਨਲ ਲੈਵਲ ਤੇ ਕੰਮ ਜਿਹੜੀ ਸੰਸਥਾ ਹੈ ਤੇ ਇੰਟਰਨੈਸ਼ਨਲ ਤੌਰ ਤੇ ਜਾਣੀ ਜਾਂਦੀ ਹੈ। ਇਹ ਸਾਰਿਆਂ ਦਾ ਜਿੰਨੀ ਟੀਮ ਬੈਠੀ ਹੈ, ਤੁਸੀਂ ਵੈਸੇ ਨੇ ਕੁਲਦੀਪ ਸਿੰਘ ਜੀ, ਡਾਕਟਰ ਸਾਹਿਬ, ਸਾਰੇ ਤੁਸੀਂ ਜਿੰਨੇ ਖੜੇ ਹੋ, ਬਿੱਟੂ ਸਿੰਘ ਹੋਰੀ ਜੀ, ਇਹ ਸਾਰਿਆਂ ਦਾ ਸਹਿਯੋਗ ਹੈ ਜੀ। ਮਤਲਬ ਇਹ ਕੰਮ ਕੋਈ ਸੌਖਾ ਨਹੀਂ ਹੈ। ਕੰਨਿਓ ਤਿੱਖੀ ਵਾਲਿਓਂ ਲੁੱਖੀ, ਇਹ ਤਾਂ ਮਰ ਜਾਣਾ। ਸਮਾਜ ਦੀ ਭਲਾਈ ਦੇ ਵਾਸਤੇ ਨਾ ਇੱਕ ਕਿਤਰਾ ਕਤਰਾ ਵੀ ਇੱਧਰ ਹੋਵੇ ਨਾ, ਲੋਕ ਡਾਰਾ ਬਣਾ ਦਿੰਦੇ ਨੇ। ਪਰ ਸਾਨੂੰ ਇਹ ਖੁਸ਼ੀ ਦੀ ਗੱਲ ਹੈ ਵੀ ਕੋਈ ਬੰਦਾ ਇਹ ਗੱਲ ਕਹਿ ਨਹੀਂ ਸਕਿਆ। ਦੂਜੀ ਗੱਲ ਮੈਂ ਦੇਖਿਆ ਹੈ ਵੀ ਜਦੋਂ ਤੁਸੀਂ ਇਮਾਨਦਾਰੀ ਨਾਲ ਕੰਮ ਕਰਦੇ ਹੋ ਕਿਸੇ ਵੀ ਸਮਾਜ ਭਲਾਈ ਦੇ ਕਿਸੇ ਸੰਸਥਾ ਦੇ ਵਿੱਚ, ਪੈਸੇ ਦੀ ਕੋਈ ਘਾਟ ਨਹੀਂ। ਅੱਜ ਇਸ ਸੰਸਥਾ ਨੂੰ ਕੋਈ ਪੈਸੇ ਦੀ ਘਾਟ ਨਹੀਂ ਹੈ, ਇਸ ਕਰਕੇ ਹੈ ਕਿ ਲੋਕਾਂ ਨੂੰ ਲੱਗਦਾ ਜਾਂ ਸਾਡਾ ਪੈਸਾ ਲੱਗਦਾ ਹੈ ਇਸ ਕੰਮ। ਜੇ ਪੈਸਾ ਲੋਕਾਂ ਨੂੰ ਇਹ ਪਤਾ ਲੱਗ ਜੇ ਵੀ ਸਾਡਾ ਪੈਸਾ ਲੱਗਦਾ ਹੈ, ਤਾਂ ਪੈਸੇ ਦੀ ਘਾਟ ਹੀ ਨਹੀਂ ਹੁੰਦੀ। ਲੋਕਾਂ ਕੋਲ ਬਹੁਤ ਪੈਸਾ ਹੈ, ਹਰੇਕ ਬੰਦਾ ਤਿਲ ਫੁੱਲ ਦਿੰਦਾ ਹੈ। ਦਸਵਾਂ ਦਸੌਂਧ ਜਿਹੜਾ ਹੈਗਾ ਅਸਲ ਵਿੱਚ ਇਹ ਸੰਸਥਾ ਲਵਾ ਰਹੀ ਹੈ। ਮਤਲਬ ਇਦੋਂ ਵਧੀਆ ਮੈਂ ਕਹਿੰਦਾ ਵੀ ਦਸਵਾਂ ਦਸੌਂਧ ਜੇ ਤੁਸੀਂ ਕੱਢਦੇ ਹੋ ਤਾਂ ਇਦੋਂ ਵਧੀਆ, ਮਤਲਬ ਜੇ ਤਿਲ ਫੁੱਲ ਕੱਢਦੇ ਹੋ, ਦਿਓ ਵੱਧ ਤੋਂ ਵੱਧ। ਸਾਨੂੰ ਮਾਣ ਆ ਸਾਡੇ ਬੁਢਲਾਡੇ ਤੇ, ਜਿੱਥੇ ਸੰਸਥਾਵਾਂ ਹੋਰ ਕੰਮ ਕਰਦੀਆਂ ਨੇ ਤੇ ਇਹਨਾਂ ਨੇ ਲੋਕਲ ਪੱਧਰ ਤੇ ਕੰਮ ਕੀਤਾ।
ਸੰਸਥਾ ਦੇ ਸਾਰੇ ਅਹੁਦੇਦਾਰ ਤੇ ਜਿਹੜੇ ਇਹਦੇ ਨਾਲ ਜੁੜੇ ਹੋਏ, ਸਭ ਨੂੰ ਬਹੁਤ-ਬਹੁਤ ਵਧਾਈਆਂ ਜਿਹੜਾ ਤੁਸੀਂ ਉਪਰਾਲਾ ਅੱਜ ਕਰ ਰਹੇ ਹੋ। ਇਹਦੇ ਵਿੱਚ ਜਿਹੜੇ ਰਾਸ਼ਨ ਕਾਰਡ, ਜਿਵੇਂ ਹੁਣੇ ਦੱਸਿਆ, ਜਿਹਦੇ ਰਾਹੀਂ ਰਾਸ਼ਨ, ਕਿਤਾਬਾਂ ਜਾਂ ਹੋਰ ਵੀ ਕੋਈ ਲੋੜਵੰਦ ਚੀਜ਼ਾਂ ਲੈ ਸਕਦੇ ਹੋ। ਦੋ ਚੀਜ਼ਾਂ ਨੇ। ਪਹਿਲੀ ਤਾਂ ਇਹ ਸਾਰਾ ਦੇਖੋ, ਉਹ ਲੋਕਾਂ ਦੇ ਰਾਹੀਂ ਆ ਰਿਹਾ ਹੈਗਾ ਜਿਹੜੇ ਕੁਝ ਨਾ ਕੁਝ ਸੁਸਾਇਟੀ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਨੇ, ਪਰ ਇਕੱਲੇ ਹੋਣ ਕਰਕੇ ਪਾ ਨਹੀਂ ਸਕਦੇ।
ਹਰ ਕਿਸੇ ਨੂੰ ਜੇ ਕੋਈ 500 ਰੁਪਇਆ ਵੀ ਦੇਣਾ ਚਾਹੇ, ਪਰ 500 ਰੁਪਏ ਦਾ ਲੱਗਦਾ ਹੈ ਵੀ ਕੀ ਮਿਲੇਗਾ ਅੱਜ ਕੱਲ੍ਹ। ਪਰ ਜਦੋਂ ਉੱਥੇ 50 ਜਣੇ ਇਕੱਠੇ ਹੋ ਜਾਂਦੇ ਨੇ, ਤਾਂ ਉਹ ਇੱਕ ਐਡੀ ਅਮਾਉਂਟ ਐਡੀ ਬਣ ਜਾਂਦੀ ਹੈ ਕਿ ਜਿਸ ਦੇ ਨਾਲ ਕਾਫੀ ਲੋਕਾਂ ਦਾ ਭਲਾ ਹੋ ਸਕਦਾ ਹੈ। ਪਰ ਉਹਦੇ ਲਈ ਇੱਕ ਮਾਧਿਅਮ ਚਾਹੀਦਾ ਹੈ। ਉਹ ਮਾਧਿਅਮ ਤੁਸੀਂ ਪ੍ਰਦਾਨ ਕਰ ਰਹੇ ਹੋ। ਇਹ ਬਹੁਤ ਵੱਡੀ ਗੱਲ ਹੈ ਇੱਕ ਮਾਧਿਅਮ ਬਣਨਾ ਵੀ, ਕਿਉਂਕਿ ਕਈ ਅਸੀਂ ਸਾਰੀ ਜ਼ਿੰਦਗੀ ਦੇ ਵਿੱਚ ਇਹੀ ਸੋਚਦੇ ਰਹਿੰਦੇ ਹਾਂ ਕਿ ਕਿਸ ਰਾਹੀਂ ਅਸੀਂ ਉੱਥੇ ਪਹੁੰਚੀਏ। ਉਹ ਜਿਹੜਾ ਇੱਕ ਪੁਲ ਹੈ, ਉਸ ਪੁਲ ਦਾ ਕੰਮ ਤੁਸੀਂ ਕਰ ਰਹੇ ਹੋ ਕਿ ਜਿਹੜੇ ਲੋਕ ਚਾਹੁੰਦੇ ਨੇ ਉਹਨਾਂ ਨੂੰ ਆਪਣੇ ਨਾਲ ਜੋੜ ਕੇ ਫਿਰ ਆਪਣੀ ਸਾਰੀ ਤੁਸੀਂ ਰਿਸੋਰਸਿਸ, ਆਪਣਾ ਸਮਾਂ ਦੇ ਰਹੇ ਹੋ, ਉਸ ਦੇ ਨਾਲ ਸਮਾਜ ਨੂੰ ਦੇ ਰਹੇ ਹੋ, ਲੋਕਾਂ ਨੂੰ ਦੇ ਰਹੇ ਹੋ। ਸੋ ਇਸ ਚੀਜ਼ ਦਾ ਬਹੁਤ ਵੱਡਾ ਵੱਡਾ ਮੈਂ ਸਾਰਿਆਂ ਵੱਲੋਂ ਬਹੁਤ ਧੰਨਵਾਦ ਤੁਹਾਨੂੰ ਕਰਦਾ। ਇਹ ਲੋੜ ਹੈ, ਸਮਾਜ ਤਾਂ ਹੀ ਚੱਲਦਾ ਜੇ ਅਸੀਂ ਇੱਕ ਦੂਸਰੇ ਦਾ ਧਿਆਨ ਰੱਖੀਏ। ਸੋ ਇਹ ਜਿਹੜਾ ਯੋਗਦਾਨ ਤੁਸੀਂ ਸਮਾਜ ਨੂੰ ਦੇ ਰਹੇ ਹੋ, ਇਹ ਹਮੇਸ਼ਾ ਇੱਕ ਤੁਸੀਂ ਇੱਕ ਲੜੀ ਬੰਨ੍ਹ ਦਿੱਤੀ ਹੈ ਜਿਸ ਦਾ ਅਸਰ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ। ਅੱਜ ਇਹ ਤੁਸੀਂ ਤਕਰੀਬਨ 200 ਤੋਂ ਵੱਧ ਲੋਕਾਂ ਨੂੰ ਰਾਸ਼ਨ ਦੇ ਰਹੇ ਹੋ, ਪਰਿਵਾਰਾਂ ਨੂੰ ਦੇ ਰਹੇ ਹੋ। 200 ਤੋਂ ਵੱਧ ਮਤਲਬ ਤਕਰੀਬਨ 1000 ਲੋਕ ਲਾ ਕੇ ਚੱਲੀਏ ਆਪਾਂ। 1000 ਬੰਦੇ, 1000 ਬੰਦਿਆਂ ਨੂੰ ਇਸ ਸ਼ਹਿਰ ਦੇ ਵਿੱਚ ਜਾਂ ਆਸ-ਪਾਸ ਦੇ ਵਿੱਚ ਤੁਸੀਂ ਉਹਨਾਂ ਨੂੰ ਜੋ ਲੋੜੀਂਦੀਆਂ ਵਸਤੂਆਂ ਨੇ ਉਹ ਦੇ ਰਹੇ ਹੋ ਤੇ ਇਹ ਲੋਕ ਹਮੇਸ਼ਾ ਤੁਹਾਡੇ ਨਾਲ ਜੁੜੇ ਰਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੁਜਰੀ ਜੀ ਭਲਾਈ ਕੇਂਦਰ ਜੋ 11-12 ਸਾਲ ਤੋਂ ਸਮਾਜ ਦੀ ਸੇਵਾ ਕਰ ਰਹੀ ਹੈ, ਲੋੜਵੰਦ ਪਰਿਵਾਰ ਜਿਨ੍ਹਾਂ ਦੇ ਬੱਚੇ ਛੋਟੇ ਹੁੰਦੇ ਨੇ, ਪਿਤਾ ਗੁਜ਼ਰ ਜਾਂਦਾ ਹੈ ਜਾਂ ਅੰਗਹੀਣ ਹੋ ਕੇ ਮੰਜੇ ਤੇ ਬੈਠ ਜਾਂਦਾ ਹੈ, ਉਹਨਾਂ ਨੂੰ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੁੰਦਾ ਹੈ। ਤੋਂ ਸੰਸਥਾ ਨੇ 2015 ਦੇ ਵਿੱਚ ਇਹ ਪਰਿਵਾਰਾਂ ਦੇ ਰਾਸ਼ਨ ਸ਼ੁਰੂ ਕੀਤੇ ਸੀਗੇ, ਜੋ ਅੱਜ 10 ਸਾਲ ਹੋ ਗਏ ਨੇ ਤੇ 200 ਤੋਂ ਉੱਪਰ ਪਰਿਵਾਰ, ਲਗਭਗ 225 ਪਰਿਵਾਰਾਂ ਨੂੰ ਹਰ ਮਹੀਨੇ ਰਾਸ਼ਨ ਦਿੱਤਾ ਜਾਂਦਾ ਹੈ। ਬੱਚਿਆਂ ਨੂੰ ਪੜ੍ਹਾਈ ਖਰਚਾ, ਉਹਨਾਂ ਦੇ ਬਿਮਾਰੀ ਵੇਲੇ ਦਵਾਈ ਬੂਟੀ ਅਤੇ ਬੱਚਿਆਂ ਦੇ ਵਿਆਹ, ਇਹ ਸਾਰੇ ਕਾਰਜ ਮੰਡੀ ਦੇ, ਇਲਾਕੇ ਦੇ, ਵਿਦੇਸ਼ਾਂ ਦੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਚੱਲਦੇ ਨੇ। ਹੋਰ ਕਾਫੀ ਕਾਰਜ ਨੇ। ਪਿਛਲੇ ਦਿਨੀ 8 ਮਾਰਚ ਨੂੰ 13 ਬੱਚਿਆਂ ਦੇ ਵਿਆਹ ਵੀ ਕੀਤੇ ਨੇ। ਸੋ ਸਾਰੇ ਦਾਨੀ ਸੱਜਣਾਂ ਦਾ, ਇਲਾਕੇ ਦੇ ਸਹਿਯੋਗੀ ਸੱਜਣਾਂ ਦਾ ਧੰਨਵਾਦ। ਸਭ ਦਾ ਜੀ ਆਇਆਂ ਜੋ ਅੱਜ ਉੱਥੇ ਪਹੁੰਚੇ ਨੇ। ਐਸਡੀਐਮ ਸਾਹਿਬ ਪਹੁੰਚੇ ਸੀਗੇ, ਐਮਐਲਏ ਸਾਹਿਬ ਪਹੁੰਚੇ ਸੀਗੇ, ਹੋਰ ਮੰਡੀ ਦੇ ਪਤਵੰਤੇ ਸੱਜਣ ਪਹੁੰਚੇ ਸੀ। ਸਭ ਦਾ ਇੱਥੇ ਪਹੁੰਚੇ ਤੇ ਜੀ ਆਇਆਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀ, ਬੁਢਲਾਡਾ ਨਿਵਾਸੀ ਸੰਗਤਾਂ ਅਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੀ ਧਾਰਮਿਕ ਲਾਇਬ੍ਰੇਰੀ ਅਤੇ ਸਮਾਜ ਭਲਾਈ ਦੇ ਜੋ ਕਾਰਜ ਨੇ, ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਪਿਛਲੇ ਕਈ ਸਾਲਾਂ ਤੋਂ ਕੀਤੇ ਜਾ ਰਹੇ ਨੇ। ਸੋ ਉਸੇ ਪੜਾਅ ਦੇ ਵਿੱਚ ਅੱਜ ਜੋ ਹੈ, ਅੱਜ ਦਾ ਕਾਰਡ ਵੰਡ ਸਮਾਰੋਹ, ਜੋ ਸਾਲਾਨਾ 200 ਤੋਂ ਪਲੱਸ ਜਿਹੜੇ ਪਰਿਵਾਰ ਨੇ ਜਿਨ੍ਹਾਂ ਨੂੰ ਰਾਸ਼ਨ ਦਿੱਤਾ ਜਾਂਦਾ, ਉਹਨਾਂ ਨੂੰ ਅੱਜ ਕਾਰਡ ਵੰਡੇ ਗਏ ਨੇ। ਸੋ ਇਸ ਮੌਕੇ ਤੇ ਮੈਂ ਸਮੂਹ ਸੰਗਤਾਂ ਦਾ ਧੰਨਵਾਦੀ ਹਾਂ ਤੇ ਨਾਲ ਹੀ ਜੋ ਬਹੁਤ ਵੱਡਾ ਕਾਰਜ ਸੰਸਥਾ ਨੇ ਆਰੰਭਿਆ ਹੈ, ਇੱਕ ਜਗ੍ਹਾ ਜੋ ਲੈ ਕੇ ਉੱਥੇ ਆਪਣਾ ਦਫ਼ਤਰ ਕਮ ਲਾਇਬ੍ਰੇਰੀ ਤੇ ਬਣਾਈ ਜਾ ਰਹੀ ਹੈ। ਸੋ ਉਸ ਵਿੱਚ ਜੋ ਵੀ ਸਹਿਯੋਗ ਸੰਗਤਾਂ ਨੇ ਪਾਇਆ ਹੈ, ਬੇਅੰਤ ਸੰਗਤਾਂ ਨੇ ਬੜੇ ਵੱਧ ਚੜ੍ਹ ਕੇ ਹਿੱਸਾ ਪਾਇਆ। ਸੋ ਬਹੁਤ ਬਹੁਤ ਧੰਨਵਾਦੀ ਹਾਂ ਸਾਰਿਆਂ ਦਾ ਔਰ ਆਸ ਕਰਦਾ ਕਿ ਜਿਹੜੀ ਉਹਦੇ ਉੱਤੇ ਹੁਣ ਕੰਸਟਰਕਸ਼ਨ ਹੋਣੀ ਹੈ, ਉਹਦੇ ਵਾਸਤੇ ਵੀ ਅਸੀਂ ਸੰਸਥਾ ਵੱਲੋਂ ਮੈਂ ਅਪੀਲ ਕਰਦਾ ਹਾਂ ਸਮੂਹ ਦਾਨੀ ਸੱਜਣਾਂ ਨੂੰ ਵੀ ਇੱਕ ਜ਼ੋਰ ਹੋਰ ਮਾਰੋ, ਵੱਧ ਚੜ੍ਹ ਕੇ ਜਿਹੜੀ ਬਿਲਡਿੰਗ ਛੇਤੀ ਤੋਂ ਛੇਤੀ ਉਹ ਕੰਪਲੀਟ ਕੀਤੀ ਜਾਵੇ, ਤਾਂ ਕਿ ਜਿਹੜੇ ਸਮਾਜ ਭਲਾਈ ਦੇ ਕਾਰਜ ਨੇ ਉਹ ਨਿਰਵਿਘਨ ਉੱਥੋਂ ਜਿਹੜੇ ਜਾਰੀ ਕੀਤੇ ਜਾ ਸਕਣ। ਸਾਰੇ ਕੰਮ ਜਿਹੜੇ ਹੈਗੇ ਨੇ, ਕਾਫੀ ਪਰੇਸ਼ਾਨੀ ਜੋ ਸੰਸਥਾ ਨੂੰ ਆ ਰਹੀ ਹੈ ਸਮਾਨ ਰੱਖਣ ਦੀ, ਸੋ ਪੂਰੀ ਕੀਤੀ ਜਾ ਸਕੇ। ਸੋ ਬਹੁਤ ਬਹੁਤ ਧੰਨਵਾਦ ਸਮੂਹ ਸੰਗਤ ਦਾ।